ਹਰ ਔਖੇ ਸੌਖੇ ਸਮੇਂ ਪਰਮੇਸ਼ਰ ਆਪ ਸਹਾਈ ਹੁੰਦੇ ਨੇ। ਕਦੇ ਜੇ ਔਖਾ ਸਮਾਂ ਆ ਵੀ ਜਾਵੇ ਨਾ ਜ਼ਿੰਦਗੀ 'ਚ, ਤੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਹੁਕਮ ਨੂੰ ਮੰਨ ਲਿਆ, ਜਿਨ੍ਹਾਂ ਨੇ ਸਤਿਗੁਰ ਦੇ ਸਿਧਾਂਤ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ, ਉਹਨਾਂ ਦੇ ਦੁੱਖਾਂ ਦੀ ਵੀ ਨਿਵਰਤੀ ਹੋ ਜਾਂਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਕਾਲ ਦੀਆਂ ਬੇਅੰਤ ਇਸ ਤਰ੍ਹਾਂ ਦੀਆਂ ਸਾਖੀਆਂ ਨੇ ਜਿਨ੍ਹਾਂ ਤੋਂ ਸਾਨੂੰ ਕਈ ਤਰ੍ਹਾਂ ਦੇ ਉਪਦੇਸ਼ ਮਿਲਦੇ ਨੇ, ਸਿੱਖਿਆਵਾਂ ਮਿਲਦੀਆਂ ਨੇ। ਸ਼ੀਹਾਂ ਉੱਪਲ ਇੱਕ ਸ਼ੀਹਾਂ ਮਸੰਦ ਹੋਇਆ ਹੈ ਤੇ ਜਿਹਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉੱਤੇ ਗੋਲੀ ਵੀ ਚਲਾਈ ਸੀ, ਪਰ ਇਹ ਸ਼ੀਹਾਂ ਉੱਪਲ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਦੇ ਵਿੱਚ। ਇਹ ਸਤਿਗੁਰੂ ਦੀ ਹਜ਼ੂਰੀ ਵਿੱਚ ਜਦੋਂ ਆਇਆ ਨਾ, ਕਿਉਂਕਿ ਪਾਤਸ਼ਾਹ ਜੀ ਜਦੋਂ ਪੱਛਮ ਦੀ ਫੇਰੀ ਵਿੱਚ ਗਏ, ਪੱਛਮ ਦੀ ਦੁਨੀਆ ਨੂੰ ਤਾਰਨ ਵਾਸਤੇ, ਉਦਾਸੀ ਕਹਿ ਲਈਏ, ਉਦੋਂ ਇਹ ਸ਼ੀਹਾਂ ਮਿਲਿਆ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ। ਇਸ ਤਰ੍ਹਾਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ। ਤੇ ਇਹਨੂੰ ਸੰਗਤ ਹੋਈ ਤੇ ਸਤਿਗੁਰੂ ਨੂੰ ਪੁੱਛਣ ਲੱਗਾ ਵੀ ਸੱਚੇ ਪਾਤਸ਼ਾਹ ਸਾਰਾ ਕੁਝ ਹੈ, ਕੋਈ ਕਮੀ ਨਹੀਂ, ਧਨ ਦੀ ਕਮੀ ਨਹੀਂ, ਤੇ ਸੁੱਖਾਂ ਦੇ ਸਾਧਨ ਸਾਰੇ ਨੇ, ਸਮਾਜ ਵਿੱਚ ਮਾਣ ਸਤਿਕਾਰ ਬਹੁਤ ਹੈ, ਪਰ ਜਦੋਂ ਸੁਣਦੇ ਹਾਂ ਵੀ ਦਰਗਾਹ ਦੇ ਵਿੱਚ ਇਹ ਕਿਸੇ ਵੀ ਚੀਜ਼ ਦਾ ਮੁੱਲ ਨਹੀਂ ਪੈਣਾ, ਤੇ ਸੱਚੇ ਪਾਤਸ਼ਾਹ ਫਿਰ ਕੋਈ ਇਸ ਤਰ੍ਹਾਂ ਦਾ ਰਸਤਾ ਦੱਸੋ ਜਿਸ ਰਸਤੇ ਤੇ ਅਸੀਂ ਚੱਲੀਏ ਤੇ ਕੋਈ ਐਸਾ ਕਰਮ ਕਰੀਏ ਜਿਹੜਾ ਦਰਗਾਹ ਦੇ ਵਿੱਚ ਸਾਡਾ ਮੁੱਲ ਪਵੇ। ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਸੱਚ ਦੇ ਰਾਹ ਤੇ ਚੱਲੋ, ਜਿਹੜਾ ਨਿਰੰਕਾਰ ਦਾ ਬਣਾਇਆ ਹੋਇਆ ਸਿਧਾਂਤ ਹੈ ਨਾ, ਉਹਦੇ ਅਨੁਸਾਰ ਚੱਲੋ, ਬਸ ਦਰਗਾਹ ਦੇ ਵਿੱਚ ਮੁੱਲ ਹੀ ਮੁੱਲ ਹੈ। ਧਰਮ ਦੇ ਉੱਤੇ ਰਹੋ, ਹੱਕ ਤੇ ਸੱਚ ਦੀ ਕਮਾਈ ਕਰੋ। ਤੇ ਸ਼ੀਹਾਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਨੂੰ ਮੰਨ ਕੇ ਸੱਚ ਦੇ ਮਾਰਗ ਤੇ ਇਹਨੇ ਚੱਲਣਾ ਸ਼ੁਰੂ ਕਰ ਦਿੱਤਾ। ਤੇ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜਗਤ ਨੂੰ ਤਾਰਦੇ ਹੋਏ ਤੇ ਪੂਰਬ ਦੀ ਪੱਛਮ ਉੱਤਰ ਦੱਖਣ ਸਾਰੀਆਂ ਜਦੋਂ ਉਦਾਸੀਆਂ ਹੋ ਗਈਆਂ ਨਾ, ਤੇ ਸਤਿਗੁਰੂ ਨੇ ਸੋਚਿਆ ਹੁਣ ਇੱਕ ਕੰਮ ਰਹਿ ਗਿਆ ਵੀ ਦੁਨੀਆ ਨੂੰ ਧਰਮ ਦੀ ਕਿਰਤ ਕਰਨ ਦਾ ਤਰੀਕਾ ਦੱਸੀਏ ਆਪ ਪ੍ਰੈਕਟੀਕਲ ਕਰਕੇ। ਅੱਜ ਵੀ ਜੇ ਕਿਸੇ ਨੂੰ ਕੋਈ ਧਰਮ ਦੀ ਗੱਲ ਸਮਝਾਈਏ ਨਾ, ਤੇ ਲੋਕ ਜ਼ਿਆਦਾਤਰ ਅਗਲਾ ਇਹ ਗੱਲ ਕਹਿੰਦਾ ਵੀ ਸਾਨੂੰ ਪ੍ਰੈਕਟੀਕਲ ਕਰਕੇ ਦੱਸੋ, ਗੁਰਬਾਣੀ ਸਿਧਾਂਤ ਨੂੰ ਨਹੀਂ ਮੰਨਦੇ। ਨਾਲੇ ਇਤਿਹਾਸ ਵਿੱਚ ਸਾਰਾ ਕੁਝ ਦਰਜ ਸਤਿਗੁਰੂ ਦੀ ਵਡਿਆਈਆਂ ਕੀਤੀਆਂ ਹੋਈਆਂ ਨੇ, ਮਿਲਦੀਆਂ ਨੇ, ਸਬੂਤ ਨੇ, ਪਰ ਬੰਦਾ ਕਹਿੰਦਾ ਨਹੀਂ, ਸਾਨੂੰ ਤਾਂ ਪ੍ਰੈਕਟੀਕਲ ਚਾਹੀਦਾ।
ਰੱਬ ਹੁਣ ਅੱਜ ਇਹੀ ਕਾਰਨ ਹੈ, ਬਹੁਤ ਦੁਨੀਆ ਰੱਬ ਨੂੰ ਨਹੀਂ ਮੰਨਦੀ। ਤੇ ਜੇ ਉਹਨਾਂ ਨੂੰ ਕਹੀਏ ਨਾ ਵੀ ਰੱਬ ਹੈ, ਦਿਖਾਓ ਕਿੱਥੇ ਹੈ? ਉਹ ਰੱਬ ਕੋਈ ਦਿਖਾਉਣ ਵਾਲੀ ਚੀਜ਼ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਦੇ ਨੇ, ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਾਹਿਨ ਜਿਹ ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕਹਿ। ਪਾਤਸ਼ਾਹ ਕਹਿੰਦੇ ਉਹਨੂੰ ਤਾਂ ਕੋਈ ਕਹਿ ਹੀ ਨਹੀਂ ਸਕਦਾ, ਉਹ ਤਾਂ ਪ੍ਰਕਾਸ਼ ਰੂਪ ਹੈ। ਹੁਣ ਹਵਾ ਹੈ, ਜੇ ਹੁਣ ਕੋਈ ਕਵੇ ਵੀ ਹਵਾ ਦਿਖਾਓ ਕਿੱਥੇ ਹੈ, ਰੁੱਖ ਹਿੱਲਦੇ ਹੋਏ ਦਿਖਾ ਦੇਣਗੇ ਵੀ ਆਹ ਦੇਖੋ ਹਵਾ। ਹੁਣ ਰੁੱਖ ਹਿੱਲ ਰਿਹਾ, ਹਵਾ ਤਾਂ ਨਹੀਂ ਨਜ਼ਰ ਆ ਰਹੀ, ਹਵਾ ਨਜ਼ਰ ਨਹੀਂ ਆਉਂਦੀ। ਹੁਣ ਗਰਮੀ ਹੈ, ਗਰਮੀ ਨਜ਼ਰ ਨਹੀਂ ਆਉਂਦੀ, ਉਹ ਸਾਨੂੰ ਮਹਿਸੂਸ ਹੁੰਦੀ ਹੈ ਸਾਡੇ ਤਨ ਨੂੰ। ਤੇ ਜੇ ਕੋਈ ਇਹ ਗੱਲ ਕਵੇ ਵੀ ਸਾਖਸ਼ਾਤ ਦਿਖਾਓ ਗਰਮੀ ਕਿੱਥੇ ਹੈ, ਸਾਨੂੰ ਤਾਂ ਨਜ਼ਰ ਨਹੀਂ ਆਉਂਦੀ ਕਿਤੇ। ਤੈਨੂੰ ਮੁੜਕਾ ਆਈ ਜਾਂਦਾ ਜਾਂ ਤੂੰ ਤੜਫੀ ਜਾਂਦਾ ਹੈ, ਪਰ ਤੂੰ ਹੋਵੇਗਾ, ਤੈਨੂੰ ਮਹਿਸੂਸ ਹੁੰਦੀ ਹੋਵੇਗੀ, ਜੇ ਹੈ ਤਾਂ ਦਿਖਾਓ। ਬੜੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਨਜ਼ਰ ਨਹੀਂ ਆਉਂਦੀਆਂ, ਬਟ ਹੈ। ਪਾਰਬ੍ਰਹਮ ਪਰਮੇਸ਼ਰ ਨਿਰੰਕਾਰ ਵਾਹਿਗੁਰੂ, ਜਿਹਨੇ ਇਸ ਕਾਇਨਾਤ ਦੀ ਸਿਰਜਣਾ ਕੀਤੀ ਹੈ, ਉਹ ਹੈ। ਮਨੁੱਖ ਨੂੰ ਹੀ ਬੰਦਾ ਜੇ ਸਮਝਣਾ ਚਾਹੁੰਦਾ ਨਾ, ਤੇ ਉਹਦੇ ਵਰਗਾ ਹੋਣਾ ਪੈਂਦਾ ਹੈ, ਫਿਰ ਉਹਦੀ ਸਮਝ ਆਉਂਦੀ ਹੈ। ਜੇ ਪਰਮੇਸ਼ਰ ਦੇ ਪਿਆਰੇ ਸੰਤ ਮਹਾਂਪੁਰਖ ਬ੍ਰਹਮ ਗਿਆਨੀਆਂ ਨੂੰ ਪਹਿਚਾਨਣਾ, ਤੇ ਫਿਰ ਉਸ ਤਰ੍ਹਾਂ ਦੀ ਅਵਸਥਾ ਸਾਡੇ ਅੰਦਰ ਹੋਣੀ ਚਾਹੀਦੀ ਹੈ, ਨਹੀਂ ਤੇ ਸਾਨੂੰ ਸਮਝ ਨਹੀਂ ਆਉਂਦੀ। ਤੇ ਜੇ ਰੱਬ ਨੂੰ ਪਛਾਣਨਾ, ਰੱਬ ਨੂੰ ਦੇਖਣਾ, ਤੇ ਫਿਰ ਰੱਬ ਵਰਗੇ ਗੁਣ ਵੀ ਸਾਡੇ ਅੰਦਰ ਹੋਣਗੇ, ਤਾਂ ਹੀ ਦੇਖਾਂਗੇ ਨਾ ਰੱਬ ਨੂੰ। ਹੁਣ ਅਸੀਂ ਕਹਿੰਦੇ ਆ ਵੀ ਬੰਦਗੀ ਜਾਂ ਸਿਮਰਨ ਤੇ 1 ਘੰਟਾ ਨਹੀਂ ਕੀਤਾ, ਅਸੀਂ ਕਹਿੰਦੇ ਆ ਰੱਬ ਕਿੱਥੇ ਆ ਦਿਖਾਓ। ਤੇ ਪ੍ਰੈਕਟੀਕਲ ਬੰਦਾ ਚਾਹੁੰਦਾ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਵੀ ਸੋਚਿਆ ਹੁਣ ਵੀ ਇਸ ਤਰ੍ਹਾਂ ਇਹਨਾਂ ਲੋਕਾਂ ਨੂੰ ਸਮਝ ਨਹੀਂ ਆਉਣੀ, ਕਰਕੇ ਦਿਖਾਈਏ। ਤੇ ਖੇਤੀ ਕਰਤਾਰਪੁਰ ਸਾਹਿਬ ਸਤਿਗੁਰੂ ਨੇ ਆਪ ਕੀਤੀ। ਤੇ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਹੋਰ ਜਿੰਨੇ ਵੀ ਮੁਖੀ ਸੇਵਾਦਾਰ ਸੀ, ਸਾਰਿਆਂ ਨੂੰ ਨਾਲ ਖੇਤੀ ਵਿੱਚ ਕਰਨ ਦੇ ਵਿੱਚ ਨਾਲ ਲਾਉਂਦੇ ਵੀ ਇਸ ਤਰ੍ਹਾਂ ਬਈ ਧਰਮ ਦੇ ਦਾਇਰੇ ਵਿੱਚ ਰਹਿ ਕੇ ਖੇਤੀ ਕਰਨੀ ਹੈ। ਦਸਾਂ ਨੌਹਾਂ ਦੀ ਕਿਰਤ ਕਿਹਨੂੰ ਕਹਿੰਦੇ? ਦਸਾਂ ਨੌਹਾਂ ਦੀ ਕਿਰਤ ਜੋ ਮੈਂ ਆਪ ਕੀਤੀ ਹੈ ਜਾਂ ਜਿਹੜਾ ਮੇਰਾ ਹੱਕ ਹੈ। ਹੁਣ ਬਗਾਨਾ ਹੱਕ ਖਾ ਕੇ ਆਪਾਂ ਕਹੀਏ ਦਸਾਂ ਨੌਹਾਂ ਦੀ ਕਿਰਤ ਹੈ, ਇਹ ਦਸਾਂ ਨੌਹਾਂ ਦੀ ਕਿਰਤ ਨਹੀਂ ਹੁੰਦੀ। ਦਸਾਂ ਨੌਹਾਂ ਦੀ ਕਿਰਤ ਉਹ ਹੈ ਵੀ ਜੋ ਮੇਰਾ ਹੱਕ ਹੈ, ਮੈਂ ਉਹਦੇ ਦਾਇਰੇ ਵਿੱਚ ਰਹਿ ਕੇ ਕੰਮ ਕਰਾਂ। ਤੇ ਬੇਅੰਤ ਸੰਗਤਾਂ ਇੱਥੇ ਵੀ ਸਤਿਗੁਰੂ ਦੇ ਦਰਸ਼ਨਾਂ ਨੂੰ ਆਉਂਦੀਆਂ, ਖੇਤੀ ਵਿੱਚ ਸੇਵਾ ਕਰਦੀਆਂ, ਗੁਰੂ ਦਰਬਾਰ ਦੀ ਸੇਵਾ ਕਰਦੀਆਂ। ਤੇ ਸੀਹਾਂ ਕਰਤਾਰਪੁਰ ਸਾਹਿਬ ਵੀ ਸਤਿਗੁਰੂ ਦੇ ਦਰਸ਼ਨ ਕਰਨ ਆਉਣ ਲੱਗ ਪਿਆ।
ਬੜੀਆਂ ਭੇਟਾਵਾਂ ਲੈ ਕੇ ਆਉਂਦਾ, ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਸੁਣਦਾ ਔਰ ਬੜਾ ਖੁਸ਼ ਵੀ ਪਹਿਲਾਂ ਤਾਂ ਪਤਾ ਨਹੀਂ ਸੱਚੇ ਪਾਤਸ਼ਾਹ ਉਦਾਸੀਆਂ ਵਿੱਚ ਰਹਿੰਦੇ ਸੀ, ਕਦੀ ਕਿਸੇ ਪਾਸੇ ਕਦੀ ਕਿਸੇ ਪਾਸੇ, ਹੁਣ ਤੇ ਸੱਚੇ ਪਾਤਸ਼ਾਹ ਨੇ ਇੱਥੇ ਟਿਕਾਣਾ ਕਰ ਲਿਆ ਤੇ ਨਜ਼ਦੀਕ ਵੀ ਹੈ, ਤੇ ਇੱਥੇ ਤੇ ਜਦੋਂ ਜੀ ਕਰਦਾ ਹੈ ਥੋੜਾ ਜਿਹਾ ਸਫ਼ਰ ਹੈ ਤੈਅ ਕਰਕੇ ਆ ਕੇ ਸਤਿਗੁਰੂ ਦੇ ਦਰਸ਼ਨ ਕਰ ਲੈਂਦੇ ਆ। ਬੜਾ ਖੁਸ਼ ਹੈ ਕਿਉਂਕਿ ਉਹਨੇ ਹੁਕਮ ਦੀ ਕਮਾਈ ਕੀਤੀ। ਆਪਣਾ ਜਿਹੜਾ ਦੁਨਿਆਵੀ ਕਾਰ ਵਿਹਾਰ ਹੈ ਉਹਦਾ ਫਿਕਰ ਨਹੀਂ ਕਰਦਾ। ਉਹਨੂੰ ਪਤਾ, ਉਹਨੇ ਸਮਝ ਲਿਆ ਵੀ ਇਹ ਤਾਂ ਸਤਿਗੁਰੂ ਦੀ ਕਿਰਪਾ ਨਾਲ ਹੀ ਚੱਲਣੇ ਨੇ, ਇਹ ਮੇਰੇ ਚਲਾਉਣ ਨਾਲ ਨਹੀਂ ਚੱਲਣੇ। ਤੇ ਸਾਧ ਸੰਗਤ, ਇੱਕ ਸਮਾਂ ਐਸਾ ਵੀ ਆਇਆ, ਸੀਹੇ ਦੀ ਇੱਕ ਸੁਪੁੱਤਰੀ, ਇੱਕ ਲੜਕੀ ਹੈ, ਜਵਾਨ ਹੋਈ, ਸਤਿਗੁਰੂ ਦੀ ਆਗਿਆ ਲੈ ਕੇ ਉਹਦਾ ਰਿਸ਼ਤਾ ਕੀਤਾ, ਕਿਉਂਕਿ ਜਿਨ੍ਹਾਂ ਦੀਆਂ ਗੁਰੂ ਤੇ ਭਰੋਸੇ ਦੀਆਂ ਡੋਰੀਆਂ ਹੁੰਦੀਆਂ ਨੇ ਨਾ, ਉਹ ਕੋਈ ਵੀ ਕੰਮ ਗੁਰੂ ਦੇ ਹੁਕਮ ਤੋਂ ਬਿਨਾਂ ਨਹੀਂ ਕਰਦੇ। ਆਗਿਆ ਸਤਿਗੁਰੂ ਕੋਲ ਲੈ ਕੇ ਉਹਦਾ ਰਿਸ਼ਤਾ ਤੈਅ ਕੀਤਾ। ਸਮਾਂ ਆਇਆ ਤੇ ਵਿਆਹ ਦੇ ਦਿਨ ਵੀ ਨਿਰਧਾਰਤ ਕੀਤੇ ਗਏ। ਵਿਆਹ ਦਾ ਦਿਨ ਆ ਗਿਆ ਨਜ਼ਦੀਕ ਤੇ ਬਹੁਤ ਤਰ੍ਹਾਂ ਦੀਆਂ ਮਠਿਆਈਆਂ ਤਿਆਰ ਕੀਤੀਆਂ। ਅਮੀਰ ਸੀ, ਬੜਾ ਧਨ ਸੀ, ਬੜੇ ਤਰ੍ਹਾਂ ਦੇ ਪਕਵਾਨ 36 ਪ੍ਰਕਾਰ ਦੇ ਤਿਆਰ ਕੀਤੇ। ਇੱਧਰ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਪਿਆਰਿਆਂ ਦੀ ਉਹ ਪਰਖ ਵੀ ਕਰਦਾ। ਇਹਨਾਂ ਨੇ ਦੇਖਿਆ ਵੀ ਹੁਣ ਸੀਹੇ ਦੀ ਸੁਪੁੱਤਰੀ ਦਾ ਵਿਆਹ ਹੈ, ਇੱਧਰ ਕਰਤਾਰਪੁਰ ਸਾਹਿਬ ਬਹੁਤ ਸੰਗਤਾਂ ਦਾ ਇਕੱਠ, ਬੜੀਆਂ ਸੰਗਤਾਂ ਆ ਗਈਆਂ। ਇਤਿਹਾਸਕਾਰ ਕਹਿੰਦਾ ਵੀ ਐਡਾ ਵੱਡਾ ਉੱਥੇ ਪ੍ਰਬੰਧ ਵੀ ਅਜੇ ਨਹੀਂ ਸੀ ਵੀ ਸੰਗਤਾਂ ਸਾਰੀਆਂ ਦਾ ਉੱਥੇ ਟਿਕਾਣਾ ਕੀਤਾ ਜਾ ਸਕੇ। ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ, ਬਾਰਿਸ਼ ਪੈ ਰਹੀ ਹੈ ਤੇ ਬਾਰਿਸ਼ ਦੇ ਵਿੱਚ ਬਸਤਰ ਵੀ ਗਿੱਲੇ ਹੋ ਰਹੇ ਨੇ, ਸੰਗਤਾਂ ਨੂੰ ਬਾਹਰ ਮੀਂਹ ਦੇ ਵਿੱਚ ਰਹਿਣਾ ਬੜਾ ਔਖਾ। ਤੇ ਸਤਿਗੁਰੂ ਕਹਿੰਦੇ ਨੇ ਕੁਝ ਸੰਗਤਾਂ ਸੀਹੇ ਦੇ ਕੋਲ ਪਹੁੰਚ ਜਾਓ, ਉਥੇ ਬਹੁਤ ਉਹਦਾ ਪ੍ਰਬੰਧ ਕੀਤਾ ਹੋਇਆ ਹੈ, ਬੜੀਆਂ ਸੰਗਤਾਂ ਰਹਿ ਸਕਦੀਆਂ। ਪਹਿਲਾਂ ਵੀ ਬੜੀਆਂ ਸੰਗਤਾਂ ਉੱਥੇ ਰਹਿੰਦੀਆਂ ਸੀ ਜਾ ਜਾ ਕੇ। ਤੇ ਸਤਿਗੁਰੂ ਨੇ ਹੁਕਮ ਕਰ ਦਿੱਤਾ ਤੇ ਕਾਫੀ ਸੰਗਤਾਂ ਸੀਹੇ ਦੇ ਘਰ ਪਹੁੰਚ ਗਈਆਂ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖਿਆ ਹੈ ਵੀ ਜਿਵੇਂ ਕੱਲ ਨੂੰ ਬਰਾਤ ਆਉਣੀ ਨਾ, ਇੱਕ ਦਿਨ ਪਹਿਲਾਂ ਇਹ ਸੰਗਤਾਂ ਸਾਰੀਆਂ ਸੀਹੇ ਦੇ ਘਰ ਪਹੁੰਚ ਗਈਆਂ।
ਤੇ ਭਾਈ ਸੀਹਾ ਬੜਾ ਖੁਸ਼ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹੁਕਮ ਦੇ ਨਾਲ ਉਹਨਾਂ ਦੀਆਂ ਪਿਆਰੀਆਂ ਸੰਗਤਾਂ ਆਈਆਂ ਨੇ, ਇਹਨਾਂ ਦੀ ਸੇਵਾ ਕਰਨ ਦਾ ਸੁਭਾਗ ਸਮਾਂ ਮਿਲਿਆ। ਹੁਣ ਸੰਗਤਾਂ ਭੋਜਨ ਵੀ ਚਾਹੀਦਾ ਛਕਣ ਨੂੰ, ਸੰਗਤਾਂ ਵੀ ਬਹੁਤ ਨੇ, ਤੇ ਜਿੰਨੇ ਉਹ ਪਕਵਾਨ ਜਾਂ ਉਹ ਭੋਜਨ ਬਰਾਤ ਵਾਸਤੇ ਤਿਆਰ ਕੀਤੇ ਸੀ, ਉਹ ਸਾਰੇ ਖੋਲ੍ਹ ਦਿੱਤੇ ਸੀਹੇ ਨੇ। ਸੰਗਤਾਂ ਨੂੰ ਬੇਨਤੀ ਕੀਤੀ ਵੀ ਜੋ ਤੁਹਾਨੂੰ ਚੰਗਾ ਲੱਗਦਾ ਇੱਥੋਂ ਛਕ ਸਕਦੇ ਹੋ। ਹੁਣ ਰਾਤ ਨੂੰ ਸੰਗਤਾਂ ਆਈਆਂ, ਰਾਤ ਵੀ ਛਕਿਆ ਭੋਜਨ, ਸਵੇਰੇ ਵੀ ਛਕਿਆ, ਤੇ ਜਿੰਨਾ ਉਹ ਤਿਆਰ ਕੀਤਾ ਸੀ ਉਹ ਸਾਰਾ ਦਾ ਸਾਰਾ ਹੀ ਭੋਜਨ ਉਸ ਸੰਗਤਾਂ ਨੇ ਛਕ ਲਿਆ। ਹੁਣ ਸੀਹੇ ਦੀ ਧਰਮ ਪਤਨੀ ਬੜੀ ਫਿਕਰ ਦੇ ਵਿੱਚ ਵੀ ਸੁਆਮੀ ਜੀ, ਅੱਜ ਬਰਾਤ ਆਉਣੀ ਹੈ, ਕਿੰਨੇ ਦਿਨ ਹੋ ਗਏ ਹਲਵਾਈ ਨੂੰ ਲੱਗੇ ਨੂੰ, ਆ ਇੰਨਾ ਰਾਸ਼ਨ ਆਪਾਂ ਤਿਆਰ ਕੀਤਾ ਸੀ, ਇੱਕ ਰਾਤ ਵਿੱਚ ਸੰਗਤਾਂ ਛਕ ਗਈਆਂ ਨੇ, ਤੇ ਹੁਣ ਬਰਾਤ ਅੱਜ ਆਉਣੀ ਹੈ, ਬਰਾਤ ਨੂੰ ਕੀ ਛਕਾਵਾਂਗੇ? ਹੁਣ ਭਰੋਸਾ ਭਾਈ ਸੀਹੇ ਦਾ ਐਡਾ ਵੱਡਾ ਭਰੋਸਾ, ਕਹਿਣ ਲੱਗਾ ਕਰਮਾਂ ਵਾਲੀਏ ਕੋਈ ਨਹੀਂ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸੰਗਤਾਂ ਆਈਆਂ ਨੇ, ਉਹਨਾਂ ਨੇ ਸੰਗਤਾਂ ਭੇਜੀਆਂ ਨੇ, ਸੰਗਤਾਂ ਨੇ ਛਕਿਆ ਹੈ ਨਾ, ਤੇ ਫਿਰ ਆਪਣੇ ਸੇਵਕ ਦੀ ਲਾਜ ਉਹ ਆਪ ਹੀ ਰੱਖਣਗੇ। ਤੂੰ ਫਿਕਰ ਨਾ ਕਰ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰ, ਸੱਚੇ ਪਾਤਸ਼ਾਹ ਅਸੀਂ ਤੇਰੇ ਹਾਂ, ਜਿਵੇਂ ਤੈਨੂੰ ਚੰਗਾ ਲੱਗਦਾ ਉਵੇਂ ਕਰੋ। ਜੋ ਤੁਧ ਭਾਵੈ ਨਾਨਕਾ ਸਾਈ ਗੱਲ ਚੰਗੀ। ਅਸੀਂ ਕਹਿੰਦੇ ਆ ਸਾਡੀ ਮਰਜ਼ੀ ਹੋਵੇ, ਅਸੀਂ ਆਪ ਸਮਝਦੇ ਆ ਵੀ ਜੋ ਮੈਂ ਕਰਨਾ ਉਹੀ ਹੋਣਾ ਤੇ ਮੇਰੀ ਮਰਜ਼ੀ ਅਨੁਸਾਰ ਹੋਵੇ। ਤੇ ਸਾਧ ਸੰਗਤ ਜੇ ਹੁਣ ਇਹ ਜਿਹੜੀ ਸੀਹੇ ਮਸੰਦ ਦੇ ਨਾਲ ਵਾਰਤਾ ਹੋਈ ਹੈ, ਸਵੇਰੇ ਬਰਾਤ ਆਉਣੀ, ਬਰਾਤ ਵਾਸਤੇ ਤਿਆਰ ਕੀਤਾ ਹੋਇਆ ਭੋਜਨ ਸੰਗਤਾਂ ਖਾ ਜਾਣ ਔਰ ਉਹ ਵੀ ਪ੍ਰਸੰਨਤਾ ਦੇ ਨਾਲ ਵਰਤਾ ਰਿਹਾ ਹੋਵੇ। ਔਰ ਸੱਚ ਹੈ, ਅੱਜ ਜੇ ਆਪਾਂ ਬਰਾਤ ਵਾਸਤੇ ਕੋਈ ਚੀਜ਼ ਬਣਾਈ ਹੋਵੇ ਨਾ, ਤੇ ਜੇ ਕੋਈ ਗੁਰਮੁਖ ਪਿਆਰਾ ਆ ਜਾਏ, ਮੈਂ ਪ੍ਰੈਕਟੀਕਲੀ ਦੇਖਿਆ ਸਾਧ ਸੰਗਤ, ਜੇ ਗ੍ਰੰਥੀ ਆ ਗਿਆ ਨਾ ਘਰ ਦੇ ਵਿੱਚ, ਸੁੱਕੀ ਚਾਹ ਤਾਂ ਪਿਆ ਦਾਂਗੇ, ਉਹਨੂੰ ਕੁਝ ਦੇਣਾ ਨਹੀਂ, ਅਜੇ ਤਾਂ ਬਰਾਤ ਆਉਣ ਵਾਲੀ ਹੈ। ਉਹ ਭਾਈ ਬਰਾਤ ਹੀ ਆਉਣ ਵਾਲੀ ਹੈ, ਰੱਬ ਦਾ ਪਿਆਰਾ ਤਾਂ ਨਹੀਂ ਕੋਈ ਐਡਾ ਵੱਡਾ, ਗੁਰੂ ਕਾ ਵਜ਼ੀਰ ਆਇਆ। ਮੈਂ ਬਹੁਤ ਜਗ੍ਹਾ ਦੇਖਿਆ ਉਹਨੂੰ ਦੁਤਕਾਰ ਦਿੱਤਾ ਜਾਂਦਾ ਹੈ। ਇਹ ਸਾਡੀ ਸੋਚ ਹੈ। ਇੱਕ ਭਾਈ ਸੀਹਾ ਗੁਰੂ ਕੀ ਸੰਗਤ ਆਈ, ਆਪਣੀ ਪੁੱਤਰੀ ਦੀ ਬਰਾਤ ਵਾਸਤੇ ਬਣਾਇਆ ਹੋਇਆ ਸਾਰਾ ਦਾ ਸਾਰਾ ਹੀ ਰਾਸ਼ਨ ਸਮਰਪਿਤ ਕਰ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀ, ਛਕੋ, ਖੋਲ ਦਿੱਤੇ ਦਰਵਾਜ਼ੇ।
ਇਹਨੂੰ ਕਹਿੰਦੇ ਆ ਪਿਆਰ। ਪਿਆਰ ਕਹਿਣ ਦੇ ਨਾਲ ਨਹੀਂ, ਪਿਆਰ ਕਰਕੇ ਦਿਖਾਇਆ ਜਾਂਦਾ। ਕਹਿਣ ਦੇ ਨਾਲ ਨਹੀਂ ਵੀ ਮੈਂ ਬੜਾ ਪਿਆਰ ਕਰਦਾ ਗੁਰੂ ਨਾਲ, ਕਹਿਣ ਨੂੰ ਤਾਂ ਦੁਨੀਆ ਕਹੀ ਜਾਂਦੀ ਹੈ। ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਨਹੀਂ। ਜੇ ਸੱਚ ਵਿੱਚ ਸਮਰਪਣ ਭਾਵ ਤੇਰੇ ਅੰਦਰ ਹੈ, ਗੁਰੂ ਪ੍ਰਤੀ ਪਿਆਰ ਹੈ, ਫਿਰ ਸੀਹੇ ਵਰਗਾ ਹੋਣਾ ਚਾਹੀਦਾ। ਹੁਣ ਧਰਮ ਪਤਨੀ ਕਹਿੰਦੀ, ਸਵਾਮੀ ਜੀ ਵੀ ਹੁਣ ਤਾਂ ਹੈ ਹੀ ਕੁਛ ਨਹੀਂ ਖਾਣ ਨੂੰ। ਬਰਾਤ, ਔਰ ਪੁਰਾਤਨ ਸਮਿਆਂ ਦੇ ਵਿੱਚ ਬਰਾਤਾਂ ਵੀ ਬੜੀਆਂ ਖੁੱਲੀਆਂ ਆਉਂਦੀਆਂ ਹੁੰਦੀਆਂ ਸੀ, ਤੇ ਫਿਰ ਦੋ ਦੋ ਦਿਨ, ਤਿੰਨ ਤਿੰਨ ਦਿਨ, ਚਾਰ ਚਾਰ ਔਰ ਕਈ ਵਾਰ ਪੰਜ ਪੰਜ ਦਿਨ ਵੀ ਬਰਾਤ ਨੂੰ ਰੋਕਿਆ ਜਾਂਦਾ ਸੀ, ਖੁੱਲੀ ਸੇਵਾ ਕੀਤੀ ਜਾਂਦੀ। ਹੁਣ ਬਰਾਤ ਵੀ ਚੰਗੀ ਖੁੱਲੀ ਆ ਗਈ ਤੇ ਸੀਹੇ ਦੀ ਧਰਮ ਪਤਨੀ ਕਹਿਣ ਲੱਗੀ ਵੀ ਅੱਜ ਤਾਂ ਆਪਣੀ ਬੜੀ ਬੇਇੱਜ਼ਤੀ ਹੋਣੀ, ਘਰ ਵਿੱਚ ਤਾਂ ਹੈ ਹੀ ਕੁਛ ਨਹੀਂ ਖਾਣ ਨੂੰ, ਔਰ ਐਡੀ ਛੇਤੀ ਤਿਆਰੀ ਵੀ ਨਹੀਂ ਹੋ ਸਕਦੀ। ਇਹ ਤੇ ਹੈ ਨਹੀਂ ਵੀ ਮਾਇਆ ਅੱਗੇ ਰੱਖ ਦਈਏ ਖਾ ਲੈਣਗੇ, ਭੋਜਨ ਪ੍ਰਸ਼ਾਦਾ ਇੰਨੀ ਛੇਤੀ ਕੁਛ ਨਹੀਂ ਤਿਆਰ ਹੋਣਾ, ਖਾਣ ਵਾਸਤੇ ਤਿਆਰ ਕੁਛ ਵੀ ਨਹੀਂ ਬਚਿਆ, ਕੱਚਾ ਰਾਸ਼ਨ ਬਹੁਤ ਪਿਆ, ਧਨ ਬਹੁਤ ਹੈ। ਸੀਹਾ ਕਹਿੰਦਾ ਕੋਈ ਗੱਲ ਨਹੀਂ, ਜਿਹਦੀ ਸੰਗਤ ਜਿਹਨੇ ਭੇਜੀ ਆਪੇ ਉਹ ਆਪਣੇ ਪਿਆਰਿਆਂ ਦੀ ਇੱਜ਼ਤ ਦਾ ਰਾਖਾ ਹੈ। ਤੇ ਸਾਧ ਸੰਗਤ ਬਰਾਤ ਆਈ, ਉਹਦਾ ਸਵਾਗਤ ਕੀਤਾ, ਬਰਾਤ ਨੂੰ ਬਿਠਾਇਆ ਤੇ ਭਾਈ ਸੀਹਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਅਸੀਂ ਤੇਰੇ ਹਾਂ, ਕਿਰਪਾ ਕਰੋ, ਹੁਣ ਬਰਾਤ ਨੂੰ ਭੋਜਨ ਛਕਾਉਣਾ ਹੈ, ਸੱਚੇ ਪਾਤਸ਼ਾਹ ਭੋਜਨ ਪ੍ਰਸ਼ਾਦੇ ਵਿੱਚ ਬਰਕਤਾਂ ਪਾਇਓ। ਗੁਰੂ ਚਰਨਾਂ ਉੱਤੇ ਭਰੋਸਾ ਰੱਖ ਕੇ ਦੋਨੋਂ ਜਣੇ ਕਮਰੇ ਵਿੱਚ ਗਏ ਤੇ ਸਾਧ ਸੰਗਤ ਜਦੋਂ ਕਮਰੇ ਵਿੱਚ ਵੇਖਿਆ ਤੇ ਜਿੰਨਾ ਭੋਜਨ ਪ੍ਰਸ਼ਾਦਾ ਜਾਂ ਜੋ ਵੀ ਬਣਾਇਆ ਸੀ ਬਰਾਤ ਨੂੰ ਛਕਾਉਣ ਵਾਸਤੇ, ਸਾਰਾ ਦਾ ਸਾਰਾ ਉਵੇਂ ਮੰਜੇ ਭਰੇ ਪਏ, ਕੋਈ ਤੋਟ ਨਹੀਂ। ਭਾਈ ਸੀਹੇ ਦੀ ਧਰਮ ਸੁਪਤਨੀ ਬੜੀ ਹੈਰਾਨ ਹੋਈ। ਮੈਂ ਤਾਂ ਸਮਝਿਆ ਸੀ ਵੀ ਸਾਰਾ ਹੀ ਕੁਝ ਗੁਰੂ ਕੀ ਸੰਗਤ ਛਕ ਗਈ, ਪਿੱਛੇ ਰਿਹਾ ਹੀ ਕੁਝ ਨਹੀਂ। ਭਾਈ ਸੀਹਾ ਕਹਿੰਦਾ, ਕਰਮਾਂ ਵਾਲੀਏ, ਤੈਨੂੰ ਅਜੇ ਗੁਰੂ ਨਾਨਕ ਦੇ ਉੱਤੇ ਭਰੋਸਾ ਨਹੀਂ ਆਇਆ, ਤੂੰ ਅਜੇ ਆਪਣੇ ਗੁਰੂ ਨਾਨਕ ਨੂੰ ਸਮਝੀ ਨਹੀਂ। ਉਹ ਤਾਂ ਜੋ ਚਾਵੇ, ਉਹ ਤਾਂ ਕਿੱਕਰ ਦੇ ਉੱਤੋਂ ਵੀ ਮਠਿਆਈਆਂ ਝਾੜਨ ਵਾਲਾ ਹੈ। ਜਦੋਂ ਭਾਈ ਲਹਿਣਾ ਜੀ ਦੀ ਪਰਖ ਹੋਈ ਸੀ ਨਾ, ਬੜੀ ਸੰਗਤ ਆ ਗਈ ਤੇ ਕਹਿਣ ਲੱਗੇ ਜੀ ਸੰਗਤ ਬੜੀ ਆ ਗਈ ਹੈ ਤੇ ਪ੍ਰਸ਼ਾਦਾ ਪਾਣੀ ਹੈ ਨਹੀਂ, ਕੀ ਛਕਾਈਏ? ਸਤਿਗੁਰੂ ਕਹਿੰਦੇ ਨੇ ਮਠਿਆਈਆਂ ਛਕਾਓ। ਸੱਚੇ ਪਾਤਸ਼ਾਹ ਏਡੀ ਛੇਤੀ ਮਠਿਆਈਆਂ ਕਿੱਥੋਂ ਆ ਜਾਣਗੀਆਂ?
ਆਪਣੇ ਪੁੱਤਰ ਸ਼੍ਰੀ ਚੰਦ ਜੀ ਨੂੰ ਕਿਹਾ ਵੀ ਆਹ ਜਿਹੜਾ ਕਿੱਕਰ ਹੈ, ਇਹਦੇ ਉੱਤੇ ਚੜ੍ਹ ਜਾ, ਇਹਨੂੰ ਹਿਲਾ, ਦੇਖ ਕਿੰਨੀਆਂ ਮਠਿਆਈਆਂ ਝੜਦੀਆਂ। ਤੇ ਕੌਤਕ ਸੀ ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ। ਤੇ ਕਹਿਣ ਲੱਗਾ, ਪਿਤਾ ਜੀ ਬਜ਼ੁਰਗ ਹੋ ਗਏ ਹੋ, ਦਰਖਤ ਹੈ ਉਹ ਵੀ ਕਿੱਕਰ ਦਾ, ਤੇ ਇਹਦੇ ਤੋਂ ਮਠਿਆਈਆਂ ਲੋਕ ਮਖੌਲ ਕਰਨਗੇ, ਕਿਹੋ ਜਿਹੇ ਕੰਮ ਕਰ ਰਹੇ ਹੋ। ਭਾਈ ਲਖਮੀ ਦਾਸ ਜੀ ਨੂੰ ਵੀ ਕਿਹਾ, ਉਹਨਾਂ ਨੇ ਵੀ ਉਸੇ ਤਰ੍ਹਾਂ ਕਿਹਾ ਵੀ ਵੱਡੇ ਭਾਈ ਠੀਕ ਕਹਿੰਦੇ ਨੇ, ਕਿੱਕਰਾਂ ਦੇ ਉੱਤੋਂ ਮਠਿਆਈਆਂ ਕਿੱਥੇ। ਤੇ ਜਦੋਂ ਭਾਈ ਲਹਿਣਾ ਜੀ ਚੜ੍ਹਨ ਲੱਗੇ ਨਾ ਸਾਧ ਸੰਗਤ, ਜਦੋਂ ਭਾਈ ਲਹਿਣੇ ਨੂੰ ਇਸ਼ਾਰਾ ਕੀਤਾ ਤੇ ਉਹ ਚੜ੍ਹਨ ਲੱਗੇ ਦਰਖਤ ਤੇ, ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਕਹਿਣ ਲੱਗੇ, ਪੁਰਖਾ, ਲੋਕ ਤੈਨੂੰ ਵੀ ਪਾਗਲ ਕਹਿਣਗੇ, ਕਦੇ ਦਰਖਤਾਂ ਤੋਂ, ਰੁੱਖਾਂ ਦੇ ਉੱਤੋਂ ਵੀ ਮਠਿਆਈ ਝੜੀ ਹੈ? ਤੇ ਭਾਈ ਲਹਿਣਾ ਜੀ ਦਾ ਜਵਾਬ, ਕਹਿਣ ਲੱਗਾ, ਇਸ ਦਰਖਤ ਦੇ ਉੱਤੋਂ ਮਠਿਆਈ ਝੜੇ ਤੇ ਭਾਵੇਂ ਨਾ ਝੜੇ, ਬਸ ਮੈਨੂੰ ਹੁਕਮ ਹੈ ਵੀ ਇਹਦੇ ਉੱਤੇ ਚੜ੍ਹਨਾ ਹੈ, ਦਰਖਤ ਦੇ ਉੱਤੇ, ਤੇ ਇਹਨੂੰ ਹਿਲਾਉਣਾ ਹੈ, ਬਸ ਓਨਾ ਕੰਮ ਮੈਂ ਕਰਨਾ, ਅਗਲਾ ਕੰਮ ਮੇਰਾ ਗੁਰੂ ਜਾਣੇ। ਗੱਲ ਤਾਂ ਹੁਕਮ ਮੰਨਣ ਦੀ ਹੈ ਨਾ। ਮੈਨੂੰ ਹੁਕਮ ਕੀਤਾ ਇਹਦੇ ਤੇ ਚੜ੍ਹ ਜਾ ਤੇ ਹਿਲਾ, ਇੰਨਾ ਹੀ ਕੰਮ ਹੈ ਨਾ। ਤੇ ਮੈਨੂੰ ਮੇਰੇ ਮਾਲਕ ਨੇ ਹੁਕਮ ਕੀਤਾ, ਮੈਂ ਇੰਨਾ ਕੰਮ ਕਰਨਾ ਹੈ, ਚੜ੍ਹ ਗਿਆ। ਤੇ ਜਦੋਂ ਉਹ ਦਰਖਤ ਨੂੰ ਹਿਲਾਇਆ ਤੇ ਫਿਰ ਇਤਿਹਾਸ ਗਵਾਹ ਹੈ ਇਸ ਚੀਜ਼ ਦਾ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਉਸ ਦਰਖਤ ਦੇ ਥੱਲੇ ਸੰਗਤਾਂ ਨੇ ਉਹਦੇ ਥੱਲਿਓਂ ਪ੍ਰਾਪਤ ਕੀਤੀਆਂ, ਆਪਣਾ ਪੇਟ ਭਰਿਆ। ਕਿਉਂ? ਸਤਿਗੁਰੂ ਸਮਰੱਥ ਹੈ, ਜੋ ਚਾਹਵੇ ਉਹ ਕਰ ਸਕਦਾ ਹੈ। ਸ਼ੀਂਹੇ ਦਾ ਖਾਲੀ ਭੰਡਾਰ ਭੋਜਨ ਦਾ ਭਰ ਦਿੱਤਾ ਤੇ ਬਰਾਤ ਨੂੰ ਖੁੱਲ੍ਹਾ ਪ੍ਰਸ਼ਾਦਾ ਛਕਾਇਆ। ਹਰ ਪਾਸੇ ਸ਼ੀਂਹੇ ਦੀ ਜੈ ਜੈਕਾਰ ਹੋਈ ਤੇ ਬਰਾਤ ਬੜੀ ਪ੍ਰਸੰਨ। ਕਈ ਦਿਨ ਬਰਾਤ ਰਹੀ ਤੇ ਜਿਹੜਾ ਉਹ ਭੋਜਨ ਪ੍ਰਸ਼ਾਦਾ ਬਣਾਇਆ ਸੀ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਤੋਟ ਨਾ ਆਈ। ਗੁਰੂ ਸਮਰੱਥ ਹੈ, ਪਰ ਸਾਡਾ ਭਰੋਸਾ ਨਹੀਂ ਬਣਦਾ, ਸਾਡਾ ਸਿਦਕ ਨਹੀਂ ਬਣਦਾ, ਗੁਰੂ ਦੇ ਉੱਤੇ ਵਿਸ਼ਵਾਸ ਨਹੀਂ ਬਣਦਾ। ਅਸੀਂ ਆਪਣੇ ਗੁਰੂ ਨੂੰ ਵੀ ਸ਼ੱਕ ਦੀ ਨਜ਼ਰ ਨਾਲ ਦੇਖਦੇ ਹਾਂ। ਤੇ ਉੱਥੇ ਹੀ ਸਾਡੀ ਜਿਹੜੀ ਸ਼ਰਧਾ ਹੈ, ਉਹ ਖਤਮ ਹੋ ਜਾਂਦੀ ਹੈ, ਟੁੱਟ ਜਾਂਦੀ ਹੈ।
ਗੁਰੂ ਦੇ ਉੱਤੇ ਭਰੋਸਾ ਕੀ ਤੇ ਫਿਰ ਸ਼ੱਕ ਕੀ, ਕਿਉਂਕਿ ਗੁਰੂ ਤਾਂ ਗੁਰੂ ਹੀ ਹੈ ਨਾ। ਗੁਰੂ ਨੂੰ ਗੁਰੂ ਦੀ ਨਜ਼ਰ ਨਾਲ ਦੇਖੀਏ, ਉਹਨੂੰ ਸਮਰੱਥ ਮਾਲਕ ਦੀ ਨਜ਼ਰ ਨਾਲ ਦੇਖੀਏ ਤੇ ਸਾਰਾ ਕੁਝ ਪ੍ਰਾਪਤ ਹੋ ਜਾਂਦਾ ਹੈ। ਤੇ ਜੇ ਗੁਰੂ ਤੇ ਅਸੀਂ ਸ਼ੰਕਾ ਕਰਦੇ ਹਾਂ ਤੇ ਫਿਰ ਖਾਲੀ ਹੈ। ਤਲਵੰਡੀ ਦੇ ਵਿੱਚ ਕਿੰਨੀ ਦੁਨੀਆ ਸੀ, ਕਰਤਾਰਪੁਰ ਸਾਹਿਬ ਦੇ ਵਿੱਚ ਹੀ ਕਿੰਨੀ ਦੁਨੀਆ ਸੀ। ਤੇ ਜਦੋਂ ਭਾਈ ਲਾਲੋ ਦੇ ਕੋਲ ਸਤਿਗੁਰੂ ਗਏ ਐਮਨਾਬਾਦ, ਕਿੰਨੀ ਦੁਨੀਆ ਸੀ ਉੱਥੇ। ਹੁਣ ਸਾਰਾ ਐਮਨਾਬਾਦ, ਉੱਥੇ ਹਜ਼ਾਰਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤੇ। ਹੁਣ ਸਾਰੇ ਤਾਂ ਨਹੀਂ ਨਾ ਤਰੇ, ਦਰਸ਼ਨ ਸਭ ਨੇ ਕੀਤੇ, ਸੰਗਤ ਸਭ ਨੇ ਕੀਤੀ, ਤਰਿਆ ਕੌਣ? ਭਾਈ ਲਾਲੋ, ਜਿਹਨੇ ਭਰੋਸਾ, ਜਿਹਨੇ ਸਿਦਕ ਕਰ ਲਿਆ, ਜਿਹਨੇ ਸ਼ੰਕਾ ਨਹੀਂ ਕੀਤਾ ਆਪਣੇ ਗੁਰੂ ਉੱਤੇ। ਤੇ ਗੁਰੂ ਨਾਨਕ ਦੇ ਵਿੱਚ ਤੇ ਕਮੀ ਨਹੀਂ ਸੀ ਕੋਈ, ਉਹ ਤਾਂ ਆਪ ਮਾਲਕ ਸੀ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ।